ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ।
ਪਹਿਲਾ ਸੂਆ।
ਹਾਂਜੀ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਜੀ 3 ਮਹੀਨੇ ਤੋਂ ਉੱਤੇ।
3 ਮਹੀਨੇ ਤੋਂ ਉੱਤੇ। ਬੱਚਾ ਕੀ ਆ ਮਗਰ?
ਮਗਰ ਵੱਛੀ ਹੈ ਜੀ।
ਵੱਛੀ ਬਹੁਤ ਚੰਗੀ ਆ ਨਾ।
ਵੱਛੀ ਬਹੁਤ ਵਧੀਆ।
ਬੱਚਾ ਮਗਰ ਵੱਛੀ ਆ। ਵੱਛੀ ਦੇਖੋ ਕੁਆਲਿਟੀ ਵਾਲੀ ਆ, ਲੈ ਬਰੀਡ ਦੇਖੋ।
ਤੇ ਇਹਨੂੰ ਅੱਜ ਆ ਜਿਹੜੀ 10 ਤਰੀਕ ਲੰਘ ਗਈ, ਉਹਦੇ ਮਹੀਨਾ ਹੋ ਗਿਆ ਬਣੀ ਨੂੰ।
ਟੀਕਾ ਭਰਾਏ।
ਟੀਕਾ ਭਰਾਏ ਨੂੰ।
ਠੀਕ ਆ।
ਹਾਂ, ਆਪਣੀ ਤਾਂ ਇਹ ਲਈ ਵੀ ਆ, ਮੁੱਲ ਮਾਲਕਾਂ ਨੇ ਦੱਸਿਆ ਵੀ 1 ਮਹੀਨਾ ਹੋ ਗਿਆ ਇਹਨੂੰ।
ਟੀਕਾ ਭਰਾਏ ਨੂੰ।
ਹਾਂ, ਟੀਕਾ ਭਰਾਏ ਨੂੰ। ਠੰਡੀ ਸੀਲ ਬੜੀ ਆ।
ਲੈ ਬਾਈ, ਜਿਵੇਂ ਮਰਜ਼ੀ ਬਾਈ, ਠੰਡੀ ਸੀਲ ਫੁੱਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਇਹ ਹੁਣ ਮਤਲਬ ਧਾਰ ਧੂਰ ਵਧੀਆ।
ਤੇ ਚੁਆਈ ਦੇਖੋ ਲੈ, ਚੂਣ ਬੜਾ ਚੰਗਾ ਨਾ।
ਹਾਂ, ਪੁੱਲ ਥਣ ਬਹੁਤ ਸੋਹਣਾ।
ਕਿੰਨਾ ਦੁੱਧ ਆ ਹੁਣ?
ਦੁੱਧ ਇਹਦੇ ਥੱਲੇ ਇਸ ਵਕਤ 6 ਤੋਂ 7 ਕਿਲੋ ਆ।
6 ਤੋਂ 7 ਲੀਟਰ।
ਹਾਂ, 6 ਮੰਨ ਲਓ ਬਸ ਤੁਸੀਂ।
6 ਮੰਨ ਲਓ, ਠੀਕ ਆ।
ਹਾਂ
6 ਲੀਟਰ ਦੁੱਧ ਬਾਈ ਕਹਿੰਦਾ ਦੋਨੇ ਡੰਗਾਂ ਦਾ ਤਿਆਰ ਆ ਬਈ। ਠੰਡੀ ਸੀਲ ਹੈ ਫੁੱਲ ਆ, ਜਿਵੇਂ ਮਰਜ਼ੀ ਬਾਈ ਜਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਹੁਣ ਹਜੇ 6.5 ਦੀ ਚੋਈ ਵੀ ਹੈ, ਕਹਿੰਦੀ ਕੋਈ ਕੁਛ ਨਹੀਂ ਹੈਗੀ ਇਹ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਕੱਦ ਕਾਠ ਨਾਰਮਲ ਆ। ਉਹ ਹੈ ਪੰਜਾਬ ਵਾਲੀ, ਬਸ ਹੈ ਨਾਰਮਲ ਕੱਦ ਕਾਠ।
ਹਾਂ, ਕੱਦ ਨਾਰਮਲ ਆ ਬਈ। ਵੱਡੀ ਗੱਲ ਬਈ ਬੱਚਾ ਮਗਰ ਬੱਚੀ ਆ, ਕਿਉਂ ਵੱਛੀ ਨੇ ਬਈ ਛੇਤੂ ਹੀ ਨਾਲ ਤਿਆਰ ਹੋ ਜਾਣਾ, ਕੁਆਲਿਟੀ ਵਾਲੀ ਬੱਚੀ ਆ।
ਮਗਰ ਬੱਚੀ ਆ। ਆ ਬੱਚੀ ਥੋੜੀ ਜਿਹੀ ਐ, ਵੱਛੀ ਨੂੰ ਜੀਐਨਯੂ ਵਾਲੀ ਗੋਲੀ ਦੇਤੀ ਮੈਂ, ਇਹਨੂੰ ਵੀ ਦਿੱਤੀ ਆ। ਕੇਰਾਂ ਤਾਂ ਇਹ ਮੇਰੇ ਕੋਲੇ ਕਰਦੀ ਸੀ 8 ਕਿਲੋ, ਫਿਰ ਪਤਾ ਨਹੀਂ ਜੀ ਵਾਲੀ ਗੋਲੀ ਨਾਲ ਘਟ ਗਈ, ਪਤਾ ਨਹੀਂ ਕੋਈ ਠੰਡ ਠੁੰਡ ਦਾ।
ਠੀਕ ਆ।
ਹੁਣ 6 ਤੋਂ ਬਾਹਰ ਬਾਹਰ ਦੁੱਧ ਹੈਗਾ।
ਚਾਰੂ ਵੀ ਫੁੱਲ ਆ ਹਨਾ, ਫੁੱਲ ਚਾਰੂ ਆ।
ਹਾਂ, ਫੁੱਲ ਹੀ ਫੁੱਲ ਫੁੱਲ ਖਾਂਦੀਆਂ ਤਾਂ ਬਹੁਤ ਆ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਈ ਫੁੱਲ ਆ। ਠੰਡੀ ਸੀਲ ਆ, ਬੱਚਾ ਮਗਰ ਵੱਛੀ ਆ, ਦੁੱਧ ਵੀ ਹੈਗਾ 5 ਲੀਟਰ, ਆਪਦਾ ਖਰਚਾ ਚੱਕੂਗੀ।
6 ਕਿਲੋ ਦੁੱਧ ਆ ਜੀ, ਖੁੱਲਾ ਡੁੱਲਾ, ਤੇ ਫੈਟ ਵੀ 7 ਮੰਗੂਆ।
ਖਰ ਫੈਟ ਵੀ 7 ਵਾਂਗੂ ਆਉਂਦੀ ਆ ਬਾਈ ਕਹਿੰਦਾ ਹਨਾ।
ਹਾਂ ਹਾਂਜੀ,
ਸਹੀ ਗੱਲ ਆ। ਫਿਰ ਤਾਂ ਬਾਈ 10 ਲੀਟਰ ਦੇ ਬਰਾਬਰ ਹੀ ਵਗ ਗਿਆ ਹਨਾ।
ਬਰਾਬਰ ਘਰੇ ਵਰਤਣ ਨੂੰ ਬਹੁਤ ਵਧੀਆ ਦੁੱਧ ਹੈਗਾ।
ਸਹੀ ਗੱਲ ਆ।
ਹਾਂ, ਮੰਨ ਲਓ ਜਿਹਨੇ ਘਰੇ ਰੱਖਣੀ ਹੈ, ਨਾਲੇ ਛੋਟੀ ਦੀ ਛੋਟੀ ਆ, ਨਾ ਕੋਈ ਭੱਜਣ ਵਾਲੀ ਆ।
ਸਹੀ ਗੱਲ ਆ ਬਾਈ, ਨਾਲ ਸਹੀ ਗੱਲ ਆ, ਨਾਲੇ ਥੋੜੇ ਪੱਠਿਆਂ ਨਾਲ ਰੱਜਣ ਵਾਲੀ ਆ ਹਨਾ, ਕੋਈ ਆਏ ਨਹੀਂ ਵੀ ਹਨਾ ਵੀ ਬਾਹਲੇ।
ਹਾਂ, ਬਸ ਜਿੱਥੇ ਮਰਜ਼ੀ ਲੈ ਜਾ ਚਾਹੇ ਵਿਚਾਰੀ ਨੂੰ, ਕੁਛ ਨਹੀਂ ਕਹਿੰਦੀ,
ਲੈ ਜਿਵੇਂ ਮਰਜ਼ੀ ਖੋਲੀ ਫਿਰ ਬਈ, ਇੱਕ ਤਰ੍ਹਾਂ ਦੀ ਫਰਿੱਜ ਆ, ਜਦੋਂ ਮਰਜ਼ੀ ਚੋ ਲੱਗ ਨਹੀਂ ਭਰਾ।
ਜਦੋਂ ਮਰਜ਼ੀ ਜੀ, ਜਦੋਂ ਮਰਜ਼ੀ।
ਉਹ ਇਹਨੇ ਕਿਹੜਾ ਵਿਚਾਰੀ ਨੇ ਕੋਈ ਓਪਰਾ ਕਰਨਾ ਵੀ ਟਾਈਮ ਨਹੀਂ ਹੋਇਆ ਜਾਣੀ।
ਲੈ ਐ ਛੱਡ ਤੇ ਲੈ, ਇੱਧਰ ਦੀ ਹੋ ਜਾ ਤਾਂ ਵੀ ਕੁਛ ਨਹੀਂ ਕਹਿੰਦੀ ਇਹ।
ਲੈ ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਮੁੱਲ ਕੁਛ ਕਰਾ ਲਓ ਜੀ, ਇਹ 23,000 ਤੇ 500 ਦੀ ਦੇ ਦਾਂਗੇ ਆਪਾਂ,
23,500 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਸ ਛੋੜ ਛਾੜ ਕਰ ਦਾਂਗੇ।
ਮੁੱਲ ਜਮਾ ਜਾਇਜ਼ ਆ।
ਮੁੱਲ ਚਾਹੇ 25 ਕਰਾ ਲਓ, 26 ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਬਸ ਜਿਹੇ ਜੇ ਧਾਣਾ ਉਹੇ ਜੇ ਆਪਾਂ ਪੈਸੇ ਮੰਗਤੇ।
ਸਹੀ ਗੱਲ ਹੈ।
ਮੰਨ ਲਓ ਇਹਨੇ ਹੋਰ 10 ਦਿਨਾਂ ਨੂੰ ਚੈੱਕ ਚ ਆ ਜਾਣਾ, 40 ਦਿਨਾਂ ਦੀ ਚੈੱਕ ਹੋ ਜਾਂਦੀ ਹੈ। ਚਲੋ ਆਪਾਂ ਨੂੰ ਐ ਹੁੰਦਾ ਵੀ ਆ ਕੋਈ ਹੋਰ ਲਿਆ ਕੇ ਵੇਚ ਲਾਂਗੇ।
ਆ ਆਪਣਾ ਤਾਂ ਕਾਰੋਬਾਰੀ ਦਾ
ਹਾਂ, ਕੰਮ ਹੀ ਇਹ ਆ ਵੀ ਕਿੰਨੀਆਂ ਕੁ ਖੜਾਵਾਂਗੇ, ਚਲੋ ਉਸ ਦਿਨ ਕੋਈ ਨਾ ਕੋਈ ਹੋਰ ਆ ਜਾਊਗਾ ਇਹ ਦੇਖ।
ਕਿਆ ਬਾਤ ਆ। ਫੇਸ ਫੂਸ ਪੂਰਾ ਚੰਗਾ, ਅੱਗੇ ਨੂੰ ਵਧਣ ਵਾਲੀ ਆ ਵੈੜ, ਇਹੋ ਜੀ ਗੱਲ ਨਹੀਂ ਕੋਈ। ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।